ਮਾਦੂਖਾ ਰਸਮੀ ਪੰਨ ਪੰਨ ਦੋਸ਼ੀ ਨੂੰ ਕਾਬੂ ਕੀਤਾ ਗਿਆ ਕੀ ਕਰੋ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜਨ ਐਸਐਸਪੀ ਫਰੀਦਕੋਟ ਉਹਨਾਂ ਦੀ ਹਦਾਇਤ ਦੇ ਮੁਤਾਬਕ ਜਿਹੜੇ ਮਾੜੇ ਅਨਸਰ ਹੈ ਕ੍ਰਾਈਮ ਕਰਨ ਵਾਲਾ ਅਨਸਰ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਇਸੇ ਸਬੰਧ ਵਿੱਚ ਜੈਤੋ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਮੁਕਸਰ ਅੰਡਰ ਬ੍ਰਿਜ ਹੈ ਉੱਥੇ ਕੁਝ ਲੜਕੇ ਜਿਹੜੇ ਹੈ ਉਹ ਨੌਜਵਾਨ ਲੜਕੇ ਉਹ ਆਂਦੇ ਜਾਂਦੇ ਰਾਹਗੀਰਾਂ ਤੋਂ ਲੁੱਟਖੋਹਾਂ ਕਰਦੇ ਹੈ ਤੇ ਜੇ ਇਹਨਾਂ ਨੂੰ ਹੁਣੇ ਹੀ ਜੇ ਆਪਾਂ ਰੇਡ ਕੀਤਾ ਜਾਵੇ ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਜਿਹੜੇ ਬਰਾਮਦ ਹੋ ਸਕਦੇ ਤੇ ਇਸ ਤੋਂ ਜਿਹੜੀ ਇੰਡੀਆ ਵਾਲੇ ਲੁੱਟਾਂ ਖੋਹਾਂ ਕਰਨ ਦਾ ਰੰਦਾ ਉੱਥੇ ਉਦੋਂ ਤੋਂ ਵੀ ਬਚਾਅ ਹੋ ਸਕਦਾ ਉਸੇ ਵਕਤ ਸਾਡੀ ਟੀਮ ਹੈ ਜਿਹੜੀ ਉੱਥੇ ਸਪੈਕਟਿਵ ਗੁਰਾ ਦਿੱਤਾ ਸਿੰਘ ਇਹਨਾਂ ਦੀ ਅ ਇਹਨਾਂ ਦੀ ਸੁਪਰਵਾਈਜ਼ਨ ਅnder ਉੱਥੇ ਪਹੁੰਚੇ ਉਸੇ ਵੇਲੇ ਇਹਨਾਂ ਨੇ ਰੇਡ ਕੀਤੀ ਤੇ ਪੰਜ ਲੜਕੇ ਆ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦਾ ਨਾਮ ਮੋਨਾ ਪੁੱਤਰ ਰਾਜ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ ਨਵਦੀਪ ਕੁਮਾਰ ਪੁੱਤਰ ਪਿਆਰੇ لال ਅਤੇ ਆਕਾਸ਼ ਪੁੱਤਰ ਮੰਗੂ ਇਹ ਜਿਹੜੇ ਪੰਜ ਲੜਕੇ ਆ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲ ਗਡਾਸਾ ਇੱਕ ਲੋਹੇ ਦੀ ਛੋਟੀ ਗਡਾਸੀ ਇੱਕ ਕੋਹਾੜੀ ਇੱਕ ਡਾਂਗ ਜਿਹਦੇ ਵਿੱਚ ਪੱਠੇ ਉਤਰਨ ਵਾਲਾ ਟੋਕਾ ਜਿਹੜਾ ਜੜਿਆ ਆ ਇੱਕ ਕਹੀ ਦਾ ਦਸਤਾ ਜਿਹੜਾ ਉਹ ਸਾਨੂੰ ਬਰਾਮਦ ਹੋਇਆ ਜਦੋਂ ਇਹਨਾਂ ਦੀ ਸਾਰੀ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਵਿੱਚ ਜਿਹੜਾ ਮੋਨਾ ਪੁੱਤਰ ਰਾਜ ਹੈ ਇਹਦੇ ਖਿਲਾਫ ਇੱਕ 112 ਆਰਗੇਨਾਈਜ਼ ਕਰਾਇੰਦਾ ਮਕਦਮਾ ਦਰਜ ਹੈ ਇਸ ਤੋਂ ਇਲਾਵਾ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਦੇ ਖਿਲਾਫ 302 ਦਾ ਮਕਦਮਾ ਦਰਜ ਹੈ ਇਸ ਤੋਂ ਇਲਾਵਾ ਸੁਖਦੀਪ ਸਿੰਘ ਪੁੱਤਰ ਸੁਖਬੰਦਰ ਸਿੰਘ ਹੈ ਇਹਦੇ ਖਿਲਾਫ ਮਕਦਮਾ ਨੰਬਰ 70 ਹੈ ਜਿਹੜਾ ਬਾਜਾਖਾਨਾ ਥਾਣੇ ਦੇ ਵਿੱਚ ਬਾਈਕਾਟ 85 ਗੋਲੀਆਂ ਦਾ ਪਹਿਲਾਂ ਹੀ ਦਰਜ ਹੈ ਇਹ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕੀਤਾ ਤੇ ਹੋਰ ਵੀ ਜਿਹੜੀ ਹੈ ਇਹਨਾਂ ਤੋਂ ਪੁੱਛ-ਪੁੱਛ ਕੀਤੀ ਜਾ ਰਹੀ ਹੈ ਕਿ ਜੇ ਇਹਨਾਂ ਨੇ ਹੋਰ ਕਿਹੜੀਆਂ ਘੜੀਆਂ ਵਾਰ ਦਿੱਤਾ ਜਿਹੜੀ ਇਹਨਾਂ ਨੇ ਲੱਕ ਇੱਕ ਤਾਂ ਨਾਂ ਉਹਨਾਂ ਨੂੰ ਜਾਂਦੀ ਜਾਰੇ ਇਹ ਜਿਹੜੇ ਆ ਲੁੱਟਾ ਹੋਆ ਜਿਹੜੇ ਉਥੋਂ ਇੱਕ ਜਿਹੜਾ ਉਹ ਅੰਡਰ ਬ੍ਰਿਜ ਹੈ ਉਹ ਇੱਕ ਸਨਸਾਨ ਅੰਡਰ ਬ੍ਰਿਜ ਹੈ ਉਥੋਂ ਜਿਹੜੇ ਰਾਤ ਨੂੰ ਜਿਹੜੇ ਰਾਹ ਵੀ ਟੱਪਦੇ ਆ ਤੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਸਮਾਨ ਲੁਟਾਉਣ ਦੀ ਤਾਕ ਵਿੱਚ ਉਥੇ ਕਿੱਥੋਂ ਇਹ ਸਾਰੇ ਜਿੰਨੇ ਵੀ ਹੈ ਜਿਹੜਾ ਮੁੰਡਾ ਹੈ ਇਹ ਸਾਰੇ ਬਠੰਡਾ ਰੋਡ ਜੈਤੋ ਦਾ ਮਨਦੀਪ ਸਿੰਘ ਇਹ ਵੀ ਸੇਵੀ ਵਾਲੇ ਦਾ ਸੁਖਦੀਪ ਸਿੰਘ ਜਿੱਤਗਿਲ ਦਾ ਨਵਦੀਪ ਸਿੰਘ ਅੰਬੇਦਕਰ ਨਗਰ ਜੈਤੋ ਦਾ ਅਤੇ ਕਾਸ਼ ਹੈ ਜਿਹੜਾ ਉਹ ਵੀ ਜਿਹੜਾ ਐਸਡੀਐਮ ਦੇ ਸਾਹਮਣੇ ਦਫਤਰ ਦੇ ਨੇੜੇ ਇਹਦਾ ਘਰ ਹੈ